ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਪੰਜਾਬ ਫੈਕਟ ਚੈਨਲ ਤੇ। ਸੋ ਦੋਸਤੋ, ਅੱਜ ਆਪਾਂ ਇਸ ਚੈਨਲ ਤੇ ਇੱਕ ਨਵੀਂ ਸੀਰੀਜ਼ ਸ਼ੁਰੂ ਕਰਨ ਜਾ ਰਹੇ ਹਾਂ, ਇੱਕ ਖਾੜਕੂ ਦੀ ਕਹਾਣੀ ਸ਼ੁਰੂ ਕਰਨ ਜਾ ਰਹੇ ਹਾਂ। ਉਹ ਕਿਵੇਂ ਖਾੜਕੂ ਬਣਿਆ, ਕਿਵੇਂ ਉਹਦਾ ਐਨਕਾਊਂਟਰ ਹੋਇਆ ਤੇ ਕੀ ਕੀ ਉਹਦੇ ਨਾਲ ਅੰਦਰ ਅੰਦਰੋਂ ਹੀ ਸਾਜ਼ਿਸ਼ਾਂ ਹੋਈਆਂ, ਇਹ ਸਾਰੀ ਕਹਾਣੀ ਸੱਚੀ ਹੈ ਜੀ, ਇਹਨੂੰ ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਸੋ ਗਿਆਰਾਂ ਫਰਵਰੀ ਉੱਨੀ ਸੌ ਅਠਾਸੀ ਦੀ ਰਾਤ ਸੀ, ਸਰਹੱਦ ਉੱਤੇ ਤੜਕਸਾਰ ਦੀ ਤੇਜ਼ ਹਵਾ ਵਗ ਰਹੀ ਸੀ ਅਤੇ ਇਸ ਵਿੱਚ ਪੱਕੀ ਹੋਈ ਫਸਲ ਦੀ ਮਹਿਕ ਘੁਲੀ ਹੋਈ ਸੀ। ਕੈਨਵਸ ਦੀ ਛੱਤ ਵਾਲੀ ਮਰੂਤੀ ਜਿਪਸੀ ਤਰਨਤਾਰਨ ਪੱਟੀ ਵਾਲੇ ਪਾਸਿਓਂ ਖੇਮਕਰਨ ਵੱਲ ਨੂੰ ਵਾਹੋਦਾਹੀ ਭੱਜੀ ਜਾ ਰਹੀ ਸੀ। ਚੌਗਿਰਦੇ ਦੀ ਸੁੰਨ ਨੂੰ ਮੱਝਾਂ ਦੀਆਂ ਪੂੰਛਾਂ ਦੇ ਹਿੱਲਣ ਦੀ ਆਵਾਜ਼ ਧੱਕੀ ਹੋਈ ਅਵਾਰਾ ਕਤੀੜ ਦਾ ਅਣਚਾਹੇ ਢੰਗ ਨਾਲ ਭੌਂਕਣ ਦਾ ਰੌਲਾ ਭੰਗ ਕਰ ਰਿਹਾ ਸੀ। ਪੈਰਾ ਮਿਲਟਰੀ ਫੋਰਸ ਅਤੇ ਪੁਲਿਸ ਵੱਲੋਂ ਇੱਕ ਪਾਸੇ ਅਤੇ ਖਾੜਕੂਆਂ ਵੱਲੋਂ ਦੂਜੇ ਪਾਸੇ ਕੁੱਤਿਆਂ ਨੂੰ ਬਕਾਇਦਾ ਤੌਰ ਉੱਤੇ ਕਤਲ ਕੀਤਾ ਜਾਂਦਾ ਸੀ। ਉਹਨਾਂ ਦੇ ਥੋੜ੍ਹੀ ਜਿਹੀ ਹਰਕਤ ਕਰਨ ਉੱਤੇ ਗੋਲੀ ਉਹਨਾਂ ਲਈ ਤਿਆਰ ਹੀ ਮਿਲਦੀ ਸੀ। ਗਸ਼ਤ ਉੱਤੇ ਜਾਂਦਿਆਂ ਮੋਰਚਿਆਂ ਉੱਤੇ ਤਾਇਨਾਤ ਅਤੇ ਘਾਤ ਲਾ ਕੇ ਬੈਠੀਆਂ ਸੁਰੱਖਿਆ ਫੋਰਸਾਂ ਲਈ ਕੁੱਤੇ ਮੁੱਖ ਨਿਸ਼ਾਨਾ ਹੁੰਦੇ ਸਨ। ਕੁਝ ਜਵਾਨ ਸਿਪਾਹੀ ਅਤੇ ਖਾੜਕੂ ਕੁੱਤੇ ਨੂੰ ਦੇਖਦੇ ਹੀ ਆਪਣਾ ਨਿਸ਼ਾਨਾ ਪੱਕਾ ਕਰਨ ਦੀ ਪ੍ਰੈਕਟਿਸ ਉਸ ਵਿਚਾਰੇ ਉੱਤੇ ਕਰਦੇ ਰਹਿੰਦੇ। ਜਿਨ੍ਹਾਂ ਨੇ ਕੁੱਤੇ ਪਾਲੇ ਹੋਏ ਸਨ, ਉਹਨਾਂ ਨੂੰ ਸਖਤ ਹਦਾਇਤਾਂ ਸਨ ਕਿ ਉਹ ਆਪਣੇ ਕੁੱਤੇ ਘਰਾਂ ਅੰਦਰ ਸੰਗਲੀਆਂ ਪਾ ਕੇ ਬੰਨ੍ਹ ਕੇ ਰੱਖਣ। ਚੁੱਪ ਦੇ ਆਲਮ ਨੂੰ ਰੇਡੀਓ ਟੈਲੀਫੋਨ ਦੀ ਆਵਾਜ਼ ਵੀ ਕਦੇ-ਕਦੇ ਭੰਗ ਕਰ ਰਹੀ ਸੀ। ਇਸ ਟੈਲੀਫੋਨ ਰਾਹੀਂ ਗਸ਼ਤੀ ਟੁਕੜੀ ਜਾਂ ਘਾਤ ਲਾ ਕੇ ਬੈਠੇ ਸੁਰੱਖਿਆ ਜਵਾਨਾਂ ਨੂੰ ਹਦਾਇਤਾਂ ਸੁਣਾਈਆਂ ਜਾ ਰਹੀਆਂ ਸਨ। ਮਰੂਤੀ ਦੇ ਪਿੱਛੇ ਆ ਰਹੀ ਇੱਕ ਹੋਰ ਜੀਪ ਵਿੱਚ ਸੀ ਆਰ ਪੀ ਦੇ ਅੱਠ ਸਿਪਾਹੀ ਅਤੇ ਇੱਕ ਸਬ ਇੰਸਪੈਕਟਰ ਸਵਾਰ ਸੀ। ਮਰੂਤੀ ਦੇ ਰੇਡੀਓ ਸੈੱਟ ਉੱਤੇ ਸਬ ਇੰਸਪੈਕਟਰ ਦੀ ਆਵਾਜ਼ ਸੁਣਾਈ ਦਿੱਤੀ, "ਜੁੱਲੂ, ਮੈਂ ਟੈਂਗੋ ਬੋਲ ਰਿਹਾ, ਹੋਰ ਕਿੰਨੀ ਦੂਰ ਜਾਣਾ?" ਜੁੱਲੂ, ਜੋ ਕਿ ਪੁਲਿਸ ਦਾ ਡੀਐਸਪੀ ਹੈ, ਮਹਿੰਗੀ ਸਿਗਰਟ ਦੇ ਕਸ਼ ਖਿੱਚ ਰਿਹਾ ਹੈ ਅਤੇ ਪਊਏ ਵਿੱਚੋਂ ਕਾਫੀ ਵਿਸਕੀ ਉਸ ਦੇ ਢਿੱਡ ਵਿੱਚ ਹੈ। ਆਪਣੇ ਬੁੱਲ੍ਹਾਂ ਤੇ ਜੀਭ ਫੇਰਦਿਆਂ ਉਸਨੇ ਇੱਕ ਔਖ ਜਿਹੀ ਮਹਿਸੂਸ ਕਰਦਿਆਂ ਫੋਨ ਚੁੱਕਿਆ ਤੇ ਬੋਲਿਆ ਵੀ ਟੈਂਗੋ, ਤਿੰਨ ਕਿਲੋਮੀਟਰ ਹੋਰ ਮੇਰੇ ਪਿੱਛੇ ਆਓ, ਸਰਹੱਦੀ ਚੌਂਕੀ ਤੱਕ। ਹਰਕੀਰਤ ਭਾਵੇਂ ਸਿੱਖ ਸੀ, ਪਰ ਉਹ ਵਿਦਿਆਰਥੀ ਜੀਵਨ ਦੌਰਾਨ ਚਿੰਬੜੀ ਸਿਗਰਟਾਂ ਪੀਣ ਦੀ ਆਦਤ ਤੋਂ ਹੁਣ ਤੱਕ ਖਹਿੜਾ ਨਹੀਂ ਸੀ ਛਡਾ ਸਕਿਆ। ਬਾਪੂ ਉਸ ਦਾ ਅੰਮ੍ਰਿਤਧਾਰੀ ਸੀ, ਪੂਰਾ ਟੱਬਰ ਵੀ ਧਾਰਮਿਕ ਰੁਚੀਆਂ ਵਾਲਾ ਸੀ ਉਹਦਾ। ਹਰਕੀਰਤ ਦੀ ਪਤਨੀ ਸੰਪੂਰਨ ਬਹੁਤ ਹੀ ਭਲੀ ਅਤੇ ਨੇਕ ਤੀਵੀਂ ਸੀ। ਕੁਝ ਮਹੀਨੇ ਪਹਿਲਾਂ ਤੱਕ ਉਹ nitnem ਨਾਲ ਹਰਮੰਦਰ ਸਾਹਿਬ ਜਾਂਦੀ ਸੀ। ਹੁਣ ਇਸ ਤੇ ਖਾੜਕੂਆਂ ਦਾ ਕਬਜ਼ਾ ਸੀ ਅਤੇ ਪੁਲਿਸ ਤੇ ਸੁਰੱਖਿਆ ਬਲਾਂ ਨੇ ਇਸ ਦੀ ਘੇਰਾਬੰਦੀ ਕੀਤੀ ਹੋਈ ਸੀ। ਹੋਰ ਜਿਹੜੀ ਆਵਾਜ਼ ਹਰਕੀਰਤ ਤੇ ਹਥਿਆਰਬੰਦ ਸਿਪਾਹੀਆਂ ਦੀ ਸ਼ਾਂਤੀ ਨੂੰ ਭੰਗ ਕਰ ਰਹੀ ਸੀ, ਉਹ ਸੀ ਸੁਰਜੀਤ ਦੀਆਂ ਟੁੱਟ-ਟੁੱਟ ਕੇ ਆ ਰਹੀਆਂ ਸਿਸਕੀਆਂ ਦੀ ਚੀਕਾਂ ਦੀ ਆਵਾਜ਼। ਉਸ ਦੇ ਹੱਥ ਪਿੱਛਾਂ ਬੰਨੇ ਹੋਏ ਸਨ, ਲੱਤਾਂ ਵੀ ਕੱਛੂ ਵਾਂਗ ਜਕੜੀਆਂ ਹੋਈਆਂ ਸਨ ਅਤੇ ਉਸ ਦੀਆਂ ਅੱਖਾਂ ਤੇ ਮੂੰਹ ਤੇ ਲਹੂ ਭਿੱਜਾ ਕੇਸਰੀ ਸਾਫਾ ਬੱਧਾ ਹੋਇਆ ਸੀ। ਸੁਰਜੀਤ ਸਿੰਘ ਡੱਲਾ ਹੁਣ ਸਿਰਫ ਸਿਸਕ ਸਕਦਾ ਸੀ। ਉਸ ਨੂੰ ਗੱਡੀ ਦੇ ਪਿਛਲੇ ਫਰਸ਼ ਤੇ ਸੁੱਟਿਆ ਹੋਇਆ ਸੀ। ਉਸ ਦੇ ਥੋੜ੍ਹਾ ਜਿਹਾ ਵੀ ਹਿੱਲਣ ਤੇ ਰਾਈਫਲ ਦਾ ਵੱਟ ਉਸ ਦੇ ਮੋਢਿਆਂ ਤੇ ਜਾਂ ਫਿਰ ਢੂਹੀ ਤੇ ਆ ਪੈਂਦਾ ਸੀ। ਇਸ ਲਈ ਉਹ ਹਿੱਲਣ ਜੁੱਲਣ ਤੋਂ ਵੀ ਡਰਦਾ ਸੀ। ਹੁਣ ਟੈਂਗੋ, ਮੈਂ ਜੁੱਲੂ ਬੋਲ ਰਿਹਾ, ਹੁਣ ਸਾਨੂੰ ਰੁਕ ਜਾਣਾ ਚਾਹੀਦਾ।
ਮੇਰੀ ਟੋਲੀ ਨੂੰ ਕਵਰ ਫਾਇਰ ਦੇਣ ਲਈ ਸਰਕੰਡਿਆਂ ਤੇ ਝਾੜੀਆਂ ਦੇ ਪਿੱਛੇ ਪੋਜੀਸ਼ਨਾਂ ਲੈ ਲਓ। ਮੇਰੀ ਟੋਲੀ ਇਸ ਕੈਟ ਨੂੰ ਲੈ ਕੇ ਸਰਹੱਦ ਵੱਲ ਜਾਵੇਗੀ। ਹਰਕੀਰਤ ਦੀਆਂ ਹਦਾਇਤਾਂ ਬੜੀਆਂ ਸਪਸ਼ਟ ਤੇ ਸੰਖੇਪ ਸਨ। Roger sir. ਕੱਚੇ ਪਹੇ ਉੱਤੇ ਮਰੂਤੀ ਕੋਈ ਇੱਕ ਫਰਲਾਂਗ ਅੱਗੇ ਗਈ ਅਤੇ ਰੁਕ ਗਈ। ਹਰਕੀਰਤ ਗੱਡੀ ਚੋਂ ਛਾਲ ਮਾਰ ਕੇ ਉਤਰਿਆ ਤੇ ਚਾਰ ਸਿਪਾਹੀ ਉਸ ਦੇ ਪਿੱਛੇ ਸਨ। ਹੁਣ ਉਹ ਪਾਕਿਸਤਾਨੀ ਸਰਹੱਦ ਵੱਲ ਮੂੰਹ ਕਰਕੇ ਖੜਾ ਸੀ। ਸਰਹੱਦ ਉਸ ਥਾਂ ਤੋਂ ਕੋਈ ਦੋ ਫਰਲਾਂਗ ਦੂਰ ਸੀ। ਹਰਕੀਰਤ ਨੇ ਇੱਕ ਹੋਰ ਸਿਗਰਟ ਲਾ ਲਈ ਅਤੇ ਆਪਣੀ ਘੜੀ ਤੇ ਨਜ਼ਰ ਮਾਰੀ ਉਹਨੇ। ਰਾਤ ਦੇ ਸਾਢੇ ਤਿੰਨ ਵਜੇ ਦਾ ਟਾਈਮ ਸੀ। ਹਰਕੀਰਤ ਨੇ ਆਪਣੇ ਲੱਕ ਤੇ ਹੱਥ ਰੱਖਿਆ ਤੇ ਸਰੀਰ ਨੂੰ ਪਿੱਛੇ ਵੱਲ ਝੁਕਾਇਆ। ਫਿਰ ਉਸ ਨੇ ਆਪਣੇ ਧੜ ਦਾ ਉੱਪਰਲਾ ਹਿੱਸਾ ਪਾਸਿਆਂ ਨੂੰ ਮਰੋੜਿਆ, ਭਰੜਾਈ ਹੋਈ ਆਵਾਜ਼ ਵਿੱਚ ਹੁਕਮ ਚਾੜਿਆ ਵੀ ਮਲਕੀਤ, ਹਰਾਮਦੇ ਨੂੰ ਕੱਢ ਬਾਹਰ। ਮਲਕੀਤ ਨੇ ਆਪਣੀ ਐਸ ਐਲ ਆਰ ਸੰਭਾਲੀ ਅਤੇ ਅੱਧ ਮਰੇ ਸੁਰਜੀਤ ਵੱਲ ਵਧਿਆ। ਉਹ ਉਹ ਹਾਲੇ ਵੀ ਸੁਰਜੀਤ ਤੋਂ ਡਰ ਰਿਹਾ ਸੀ। ਸੁਰਜੀਤ ਦੇ ਥਾਂ-ਥਾਂ ਤੋਂ ਲਹੂ ਲੁਹਾਨ ਪਰ ਮਜ਼ਬੂਤ ਤੇ ਚੌੜੇ ਚਕਲੇ ਸਰੀਰ ਵੱਲ ਬੰਦੂਕ ਸੇਧਤ ਕੀਤੀ ਉਹਨੇ ਅਤੇ ਉਸ ਦੇ ਕੋਲ ਜਾ ਕੇ ਦੰਦ ਪੀਹ ਕੇ ਬੋਲਿਆ ਵੀ ਮਾਈ ਹਵਾ, ਰੱਬ ਹੀ ਜਾਣੇ ਇਹ ਗੰਦੇ ਕੀੜੇ ਕਿੱਥੋਂ ਆ ਜਾਂਦੇ ਨੇ। ਉਸਨੇ ਸੁਰਜੀਤ ਦੀਆਂ ਲੱਤਾਂ ਬਾਹਾਂ ਖੋਲੀਆਂ। ਥੱਕੇ ਹੋਏ ਪਰ ਗੁੱਸੇ ਨਾਲ ਭਰੇ ਪੀਤੇ ਮਲਕੀਤ ਨੇ ਫੇਰ ਕਿਹਾ ਵੀ ਹਰਾਮ ਦੇ ਆ ਥੱਲੇ। ਮਲਕੀਤ ਕਾਫੀ ਬੇਚੈਨ ਲੱਗ ਰਿਹਾ ਸੀ। ਕੁੱਤਿਆ, ਤੇਰੇ ਕਰਕੇ ਪੂਰੀ ਰਾਤ ਨਹੀਂ ਸੌਂ ਸਕੇ। ਇਹ ਕਹਿੰਦੇ ਹੋਏ ਉਸਨੇ ਦੋ ਲੱਤਾਂ ਸੁਰਜੀਤ ਦੇ ਜੜ ਦਿੱਤੀਆਂ। ਮਲਕੀਤ ਤੇ ਇੱਕ ਹੋਰ ਮੋਟੇ ਤਾਜ਼ੇ ਪਰ ਬੱਚਿਆਂ ਵਰਗੇ ਮੂੰਹ ਵਾਲੇ ਸਿਪਾਹੀ ਰਾਮ ਪ੍ਰਕਾਸ਼ ਨੇ ਸੁਰਜੀਤ ਨੂੰ ਧੂ ਲਿਆ। ਸੁਰਜੀਤ ਨੇ ਅੱਖਾਂ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਪਰ ਉਸ ਨੂੰ ਆਪਣੇ ਮੂਹਰੇ ਖੜੇ ਸਿਪਾਹੀ ਦਿਖਾਈ ਨਹੀਂ ਸੀ ਦੇ ਰਹੇ। ਪਿਛਲੇ ਚਾਰ ਘੰਟਿਆਂ ਤੋਂ ਉਸ ਦੀਆਂ ਅੱਖਾਂ ਤੇ ਕੱਪੜਾ ਬੱਧਾ ਹੋਇਆ ਸੀ। ਉਸ ਦੀਆਂ ਅੱਖਾਂ ਦਰਦ ਨਾਲ ਫਟ ਰਹੀਆਂ ਸਨ। ਸੁਰਜੀਤ ਨੇ ਖੜਾ ਹੋਣ ਦੀ ਕੋਸ਼ਿਸ਼ ਕੀਤੀ। ਉਸ ਦੀ ਪੈਂਟ ਥਾਂ-ਥਾਂ ਤੋਂ ਫਟੀ ਹੋਈ ਸੀ ਅਤੇ ਉਸ ਉੱਤੇ ਤੇਲ ਤੇ ਲਹੂ ਦੇ ਧੱਬੇ ਲੱਗੇ ਹੋਏ ਸਨ। ਉਸ ਦੇ ਨੱਕ ਅਤੇ ਬੁੱਲ੍ਹਾਂ ਦੇ ਕਿਨਾਰਿਆਂ ਉੱਤੇ ਲਹੂ ਜੰਮਿਆ ਹੋਇਆ ਸੀ। ਭਾਵੇਂ ਉਸ ਦਾ ਰੋਮ-ਰੋਮ ਦਰਦ ਨਾਲ ਭੰਨਿਆ ਪਿਆ ਸੀ, ਪਰ ਉਸ ਨੇ ਫਰਵਰੀ ਦੀ ਠੰਡੀ ਹਵਾ ਵਿੱਚ ਲੰਬਾ ਸਾਹ ਲਿਆ। ਸੁਰਜੀਤ ਨੇ ਹਰਕੀਰਤ ਅਤੇ ਬਾਕੀ ਪੁਲਸੀਆਂ ਵੱਲ ਵੇਖਿਆ। ਬੜੀ ਮੁਸ਼ਕਲ ਨਾਲ ਉਸ ਦੇ ਮੂੰਹ ਵਿੱਚੋਂ ਕੁਝ ਸ਼ਬਦ ਨਿਕਲੇ। ਕਹਿੰਦਾ ਵੀ ਮਾਈ ਬਾਪ, ਮੈਨੂੰ ਛੱਡ ਦਿਓ, ਮੇਰਾ ਪਿਓ ਪਹਿਲਾਂ ਹੀ ਨਹੀਂ ਹੈਗਾ, ਸਾਡੇ ਪਰਿਵਾਰ ਵਿੱਚ ਕੋਈ ਹੋਰ ਬੰਦਾ ਨਹੀਂ ਹੈਗਾ। ਤੇਰੀ ਮਾਂ ਦੀ, ਹਰਕੀਰਤ ਗੁੱਸੇ ਵਿੱਚ ਫਣਕਾਰਿਆ। ਸਾਹਿਬ ਜੀ, ਮੈਂ ਤੁਹਾਨੂੰ ਪੈਸਾ ਦੇ ਦਿਆਂਗਾ, ਅਸੀਂ ਜ਼ਮੀਨ ਵੇਚ ਕੇ ਜੋ ਵੀ ਹੋਇਆ ਤੁਹਾਡੇ ਹਵਾਲੇ ਕਰ ਦਿਆਂਗੇ, ਸੁਰਜੀਤ ਗੜਗੜਾਇਆ। ਹੁਣ ਬਹੁਤ ਦੇਰ ਹੋ ਗਈ ਹੈ, ਗਵਰਨਰ ਕੋਲ ਸਾਡੀ ਸ਼ਿਕਾਇਤ ਕਰਨ ਦੀ ਤੁਹਾਡੀ ਹਿੰਮਤ ਕਿਵੇਂ ਪਈ ਓਏ? ਤੇਰਾ ਕੁੱਤਾ ਪਿਓ ਆਪਣੇ ਆਪ ਨੂੰ ਕੀ ਸਮਝਦਾ ਸੀ? ਇੱਥੇ ਤਾਂ ਮੇਰੀ ਮਰਜ਼ੀ ਤੋਂ ਬਗੈਰ ਪੱਤਾ ਨਹੀਂ ਹਿਲਦਾ। ਇੱਥੇ ਉਹੀ ਹੋਵੇਗਾ ਜੋ ਮੈਂ ਕਹਾਂਗਾ। ਤੁਸੀਂ ਸਮੁੰਦਰ ਵਿੱਚ ਰਹਿ ਕੇ ਮਗਰਮੱਛ ਨਾਲ ਵੈਰ ਨਹੀਂ ਰੱਖ ਸਕਦੇ। ਹਰਕੀਰਤ ਨੇ ਇੱਕ ਸਿਗਰਟ ਹੋਰ ਲਾ ਲਈ ਅਤੇ ਬੜੇ ਆਰਾਮ ਨਾਲ ਇੱਕ ਲੰਬਾ ਸੂਟਾ ਖਿੱਚਿਆ ਉਹਨੇ। ਗੱਡੀ ਵਿੱਚੋਂ ਉਸਨੇ ਭਰੀ ਹੋਈ ਏ ਕੇ ਸੰਤਾਲੀ ਚੁੱਕ ਲਈ ਅਤੇ ਸਿਪਾਹੀਆਂ ਨੂੰ ਹੁਕਮ ਚਾੜਿਆ ਕਿ ਉਹ ਪੋਜੀਸ਼ਨਾਂ ਲੈ ਲੈਣ। ਮਲਕੀਤ, ਰਾਮ ਪ੍ਰਕਾਸ਼ ਅਤੇ ਇੱਕ ਦੋ ਹੋਰ ਇੱਕਦਮ ਜ਼ਮੀਨ ਤੇ ਪੈ ਗਏ ਅਤੇ ਆਪਣੀਆਂ ਰਾਈਫਲਾਂ ਦੇ ਘੋੜੇ ਖਿੱਚ ਲਏ ਉਹਨਾਂ ਨੇ ਵੀ।
ਹਰਕੀਰਤ ਨੇ ਰੇਡੀਓ ਟੈਲੀਫੋਨ ਚੱਕਿਆ ਤੇ ਤੇਜ਼ ਆਵਾਜ਼ ਵਿੱਚ ਬੋਲਿਆ ਵੀ ਟੈਂਗੋ, ਮੈਂ ਜੁੱਲੂ ਬੋਲ ਰਿਹਾ, ਤਾਂ ਕਿ ਤੂੰ ਮੇਰੀ ਆਵਾਜ਼ ਸੁਣ ਰਿਹਾ? ਜੁੱਲੂ, ਮੈਂ ਟੈਂਗੋ ਆ, ਮੈਨੂੰ ਤੇਰੀ ਗੱਲ ਸੁਣ ਰਹੀ ਹੈ। ਮੈਂ ਕੈਟ ਨੂੰ ਲੈ ਕੇ ਸਰਹੱਦ ਵੱਲ ਜਾ ਰਿਹਾ, ਮੈਨੂੰ ਲੱਗਦਾ ਹੈ ਕਿ ਪਾਕਿਸਤਾਨ ਵੱਲੋਂ ਇੱਕ ਟੋਲੀ ਆ ਰਹੀ ਹੈ। ਉਦੋਂ ਤੱਕ ਗੋਲੀ ਨਾ ਚਲਾਉਣਾ ਜਦੋਂ ਤੱਕ ਮੈਂ ਦੋ ਸੀਟੀਆਂ ਨਾ ਮਾਰਾਂ। ਹਰਕੀਰਤ ਨੇ ਟੈਲੀਫੋਨ ਬੰਦ ਕਰਕੇ ਰੱਖ ਦਿੱਤਾ ਤੇ ਸੁਰਜੀਤ ਨੂੰ ਕੇਸਾਂ ਤੋਂ ਆ ਕੇ ਫੜ ਲਿਆ। ਜਿਵੇਂ ਜਿਵੇਂ ਮੈਂ ਕਹਾਂ ਮੇਰੇ ਅੱਗੇ ਅੱਗੇ ਭੱਜ, ਇਹ ਇੱਕੋ ਢੰਗ ਹੈ ਕਿ ਤੂੰ ਆਪਣੀ ਜਾਨ ਬਚਾ ਸਕਦਾ ਹੈ। ਹਰਕੀਰਤ ਨੇ ਮਿੰਨਾ ਜਿਹਾ ਹਾਸਾ ਹੱਸਿਆ। ਸਾਹਿਬ, ਮੈਨੂੰ ਬਖਸ਼ ਦਿਓ। ਸੁਰਜੀਤ ਨੇ ਇੱਕ ਵਾਰ ਫੇਰ ਤਰਲਾ ਕੀਤਾ। ਮੈਂ ਤੈਨੂੰ ਮਾਰਨ ਨਹੀਂ ਲੱਗਿਆ, ਮੈਂ ਤੈਨੂੰ ਮੌਕਾ ਦੇਣਾ ਚਾਹੁੰਦਾ। ਜਦੋਂ ਮੈਂ ਕਹਾਂ ਬਸ ਭੱਜ ਲਵੀਂ। ਹਰਕੀਰਤ ਨੇ ਏ ਕੇ ਸੰਤਾਲੀ ਆਪਣੇ ਸੱਜੇ ਹੱਥ ਤੋਂ ਖੱਬੇ ਵੱਲ ਉਠਾਈ। ਸੁਰਜੀਤ ਹਰਕੀਰਤ ਵੱਲ ਝਾਕਿਆ। ਹਰਕੀਰਤ ਨੇ ਸੁਰਜੀਤ ਦਾ ਮੂੰਹ ਪਾਕਿਸਤਾਨ ਵੱਲ ਘੁਮਾ ਕੇ ਕਿਹਾ ਵੀ ਜਿਉਂ ਹੀ ਮੈਂ ਕਹਾਂ ਦੌੜ ਲਵੀਂ। ਸੁਰਜੀਤ ਨੇ ਤੁਰਨ ਦੀ ਕੋਸ਼ਿਸ਼ ਕੀਤੀ ਪਰ ਉਹ ਢਹਿ ਪਿਆ। ਉਸ ਨੂੰ ਮਹਿਸੂਸ ਹੋਇਆ ਕਿ ਉਸ ਦੇ ਸਿਰ ਤੋਂ ਲੈ ਕੇ ਪੈਰਾਂ ਤੱਕ ਬਿਜਲੀ ਦਾ ਕਰੰਟ ਸਰੀਰ ਵਿੱਚ ਦੀ ਲੰਘ ਗਿਆ ਹੈ। ਉਸ ਦੀ ਪੁੜਪੜੀ ਉੱਤੇ ਫੇਰ ਟਿਕ-ਟਿਕ ਹੋਣ ਲੱਗ ਪਈ ਤੇ ਉਸ ਦਾ ਦਿਲ ਸ਼ੈਲਰ ਦੀ ਮਸ਼ੀਨ ਵਾਂਗ ਤੇਜ਼ੀ ਨਾਲ ਧੜਕ ਰਿਹਾ ਸੀ। ਜਦੋਂ ਉਸ ਨੇ ਥੋੜ੍ਹਾ ਹੋਰ ਹਿੱਲਣ ਦੀ ਕੋਸ਼ਿਸ਼ ਕੀਤੀ ਤਾਂ ਉਸ ਦੇ ਮਾਂ ਪਿਓ ਤੇ ਭੈਣ ਲਾਜੋ ਦੇ ਚਿਹਰੇ ਉਸ ਦੀਆਂ ਅੱਖਾਂ ਅੱਗੇ ਘੁੰਮਣ ਲੱਗ ਪਏ। ਉਸ ਨੂੰ ਸਪਨਾ ਦਾ ਚਿਹਰਾ ਯਾਦ ਆਇਆ, ਜੋ ਕਿ ਇੱਕ ਹਿੰਦੂ ਅਫਸਰ ਦੀ ਕੁੜੀ ਸੀ ਅਤੇ ਹਿੰਦੂ ਕਾਲਜ ਦਿੱਲੀ ਵਿੱਚ ਉਸ ਦੀ ਕਲਾਸ ਵਿੱਚ ਪੜ੍ਹਦੀ ਸੀ। ਸੁਰਜੀਤ ਨੂੰ ਸਪਨਾ ਬਹੁਤ ਚੰਗੀ ਲੱਗਦੀ ਸੀ ਤੇ ਉਸ ਨੇ ਉਸ ਨਾਲ ਇੱਕ ਦਿਨ ਵਿਆਹ ਕਰਾਉਣ ਦਾ ਸੁਪਨਾ ਵੀ ਵੇਖਿਆ ਸੀ ਅਤੇ ਲੱਗਦਾ ਸੀ ਕਿ ਉਹ ਵੀ ਉਸ ਨੂੰ ਪਸੰਦ ਕਰਦੀ ਸੀ। ਦੌੜ ਕੁੱਤੀ ਦਿਆ ਪੁੱਤਰਾ ਦੌੜ, ਹਰਕੀਰਤ ਚੀਕਿਆ। ਪਰ ਸੁਰਜੀਤ ਦੇ ਅੰਗ ਉਸ ਦਾ ਸਾਥ ਨਹੀਂ ਸੀ ਦੇ ਰਹੇ। ਉਸ ਦੀਆਂ ਲੱਤਾਂ ਜਵਾਬ ਦੇ ਰਹੀਆਂ ਸਨ। ਉਸ ਦਾ ਸਰੀਰ ਜੰਮ ਗਿਆ ਸੀ, ਪੱਥਰ ਦੀ ਕਿਸੇ ਅਧੂਰੀ ਮੂਰਤ ਵਾਂਗ। ਹਰਕੀਰਤ ਨੇ ਏ ਕੇ ਸੰਤਾਲੀ ਦਾ ਪੂਰਾ ਮੈਗਜ਼ੀਨ ਉਸ ਉੱਤੇ ਖਾਲੀ ਕਰ ਦਿੱਤਾ। ਕੁਝ ਗੋਲੀਆਂ ਸੁਰਜੀਤ ਦੇ ਲੱਗੀਆਂ ਤੇ ਬਾਕੀ ਇੱਧਰ-ਉੱਧਰ ਖਿੱਲਰ ਗਈਆਂ। ਹਰਕੀਰਤ ਨੇ ਇੰਨੀ ਪੀਤੀ ਹੋਈ ਸੀ ਕਿ ਉਹ ਸਿੱਧੀ ਗੋਲੀ ਚਲਾ ਹੀ ਨਹੀਂ ਸੀ ਸਕਦਾ। ਉਹ ਸੁਰਜੀਤ ਦੇ ਤੜਫ ਰਹੇ ਸਰੀਰ ਤੋਂ ਥੋੜ੍ਹੀ ਦੂਰ ਜ਼ਮੀਨ ਤੇ ਲੇਟ ਗਿਆ ਤੇ ਦੋ ਵਾਰੀ ਸੀਟੀ ਵਜਾਈ ਉਹਨੇ। ਅਚਾਨਕ ਹੀ ਹਨੇਰੇ ਦੀ ਚਾਦਰ ਚੀਰਨ ਲਈ ਵੱਖ-ਵੱਖ ਪਾਸਿਆਂ ਤੋਂ ਗੋਲੀਆਂ ਦੀ ਵਾਛੜ ਹੋਣ ਲੱਗ ਪਈ। ਬੀ ਐਸ ਐਫ ਦੀ ਚੌਕਸੀ ਚੌਂਕੀ, ਜੋ ਕਿ ਇੱਥੋਂ ਲਗਭਗ ਇੱਕ ਕਿਲੋਮੀਟਰ ਦੂਰੀ ਤੇ ਉੱਤਰ ਵੱਲ ਸੀ, ਉਸ ਨੇ ਵੀ ਐਲ ਸੀ ਜੀ ਨਾਲ ਫਾਇਰ ਖੋਲ੍ਹ ਦਿੱਤਾ। ਟੋਹ ਲਾਉਣ ਵਾਲੀਆਂ ਗੋਲੀਆਂ ਵੀ ਚਲਾਈਆਂ ਜਾ ਰਹੀਆਂ ਸਨ। ਇਹ ਗੋਲੀਆਂ ਭਿਆਨਕ ਦ੍ਰਿਸ਼ ਨੂੰ ਹੋਰ ਵੀ ਘਿਨਾਉਣਾ ਬਣਾ ਰਹੀਆਂ ਸਨ। ਪੱਛਮ ਵੱਲ ਕਰੀਬ ਦੋ ਕਿਲੋਮੀਟਰ ਦੂਰ ਪਾਕਿਸਤਾਨੀ ਚੌਕਸੀ ਚੌਂਕੀ ਨੇ ਵੀ ਫਾਇਰਿੰਗ ਸ਼ੁਰੂ ਕਰ ਦਿੱਤੀ। ਉਹ ਵੀ ਐਲ ਐਮ ਜੀ ਤੇ ਅੰਧਾ ਧੁੰਦ ਗੋਲੀਆਂ ਚਲਾ ਰਹੇ ਸਨ। ਇਹ ਪਾਗਲਪਣ ਕੋਈ ਦਸ ਪੰਦਰਾਂ ਮਿੰਟਾਂ ਤੱਕ ਚੱਲਦਾ ਰਿਹਾ। ਸੁਰਜੀਤ ਨੂੰ ਦੋ ਗੋਲੀਆਂ ਲੱਗੀਆਂ ਸਨ। ਇਹ ਗੋਲੀਆਂ ਉਸ ਦੇ ਲੱਤ ਅਤੇ ਪੱਟ ਤੇ ਲੱਗੀਆਂ। ਉਸ ਦੀ ਆਵਾਜ਼ ਸੁਣਨ ਵਾਲਾ ਨੇੜੇ ਤੇੜੇ ਕੋਈ ਵੀ ਨਹੀਂ ਸੀਗਾ। ਉਹ ਬੇਹੋਸ਼ ਹੋ ਗਿਆ। ਬਹੁਤ ਸਾਰਾ ਲਹੂ ਉਸ ਦੇ ਜ਼ਖਮਾਂ ਵਿੱਚੋਂ ਵਹਿ ਰਿਹਾ ਸੀ। ਤਿੰਨਾਂ ਮਿੰਟਾਂ ਤੱਕ ਹਰਕੀਰਤ ਨੇ ਉਡੀਕ ਕੀਤੀ, ਫਿਰ ਖੜ੍ਹਾ ਹੋਇਆ ਤੇ ਸੁਰਜੀਤ ਦੇ ਜਿਸਮ ਨੂੰ ਇੱਕ ਲੱਤ ਮਾਰੀ ਤੇ ਝੁੱਕ ਕੇ ਆਪਣੀ ਮਰੂਤੀ ਵੱਲ ਚਲਾ ਗਿਆ।
ਉਸਨੇ ਆਪਣਾ ਰੇਡੀਓ ਸੈੱਟ ਚਲਾਇਆ ਤੇ ਬੋਲਿਆ ਵੀ ਜੁੱਲੂ ਬੋਲ ਰਿਹਾ ਟੈਂਗੋ, ਕੀ ਤੈਨੂੰ ਮੇਰੀ ਆਵਾਜ਼ ਸੁਣ ਰਹੀ ਹੈ? ਕੁਝ ਦੇਰ ਦੀ ਚੁੱਪ ਤੋਂ ਬਾਅਦ ਟਾਂਗੋ ਦੀ ਆਵਾਜ਼ ਆਈ, ਕਹਿੰਦਾ ਵੀ ਹਾਂ ਸਰ, ਕੀ ਆਪਰੇਸ਼ਨ ਸਫਲ ਹੋ ਗਿਆ? ਉਹ ਨਹੀਂ ਯਾਰ, ਕੈਟ ਬੜਾ ਬਦਮਾਸ਼ ਸੀ, ਉਹ ਪਾਕਿਸਤਾਨੀ ਸਰਹੱਦ ਵੱਲ ਭੱਜ ਗਿਆ। ਉੱਥੇ ਸਰਕੰਡਿਆਂ ਦੇ ਪਿੱਛੇ ਉਸ ਦੇ ਸਾਥੀ ਉਸ ਦੀ ਉਡੀਕ ਕਰ ਰਹੇ ਸਨ। ਉਹਨਾਂ ਨੇ ਗੋਲੀ ਪਹਿਲਾਂ ਚਲਾਈ। ਕੀ ਤੈਨੂੰ ਸਰਹੱਦ ਵਾਲੇ ਪਾਸਿਓਂ ਪਾਕਿਸਤਾਨੀ ਰੇਂਜਰਾਂ ਵਾਲੀਆਂ ਗੋਲੀਆਂ ਦੀ ਆਵਾਜ਼ ਨਹੀਂ ਸੁਣੀ? ਪਾਕਿਸਤਾਨੀ ਰੇਂਜਰਾਂ ਦੀਆਂ ਗੋਲੀਆਂ ਕਾਰਨ ਸਾਨੂੰ ਪਿੱਛੇ ਮੁੜਨਾ ਪਿਆ। ਹਰਕੀਰਤ ਜ਼ਮੀਨ ਤੇ ਬੈਠ ਗਿਆ ਤੇ ਇੱਕ ਸਿਗਰਟ ਲਾਈ ਅਤੇ ਆਪਣੀ ਘੜੀ ਵੱਲ ਵੇਖਿਆ ਉਹਨੇ। ਸਾਢੇ ਚਾਰ ਵੱਜਣ ਵਾਲੇ ਸਨ। ਜਾ ਕੇ ਖਾਲੀ ਕਾਰਤੂਸ ਚੁੱਕ ਲਿਆਓ, ਹਰਕੀਰਤ ਨੇ ਸਿਪਾਹੀਆਂ ਨੂੰ ਹੁਕਮ ਚਾੜਿਆ। ਉਦੋਂ ਨੂੰ ਸੀ ਆਰ ਪੀ ਐਫ ਦਾ ਸਬ ਇੰਸਪੈਕਟਰ ਆਪਣੇ ਜਵਾਨਾਂ ਨੂੰ ਲੈ ਕੇ ਆ ਗਿਆ। ਉਸਨੇ ਹਰਕੀਰਤ ਨੂੰ ਸਲੂਟ ਮਾਰਿਆ ਤੇ ਅਗਲੇ ਹੁਕਮ ਦੀ ਉਡੀਕ ਕਰਨ ਲੱਗ ਪਿਆ। ਵਾਪਸ ਮਾਲ ਮੰਡੀ ਜਾਣਾ ਹੈ, ਉਸਨੇ ਆਪਣੇ ਕਾਫਲੇ ਨੂੰ ਕਿਹਾ ਤੇ ਸਟੀਅਰਿੰਗ ਤੇ ਜਾ ਬੈਠਿਆ। ਹਰਕੀਰਤ ਨੇ ਵਿਸਕੀ ਦਾ ਘੁੱਟ ਭਰਿਆ ਤੇ ਥੁੱਕ ਦਿੱਤਾ। ਉਸਨੇ ਆਪਣਾ ਰੇਡੀਓ ਸੈੱਟ ਫੇਰ ਚਲਾਇਆ ਤੇ ਠੇਠ punjabi ਵਿੱਚ ਆਪਣੇ ਹੈੱਡਕੁਆਟਰ ਨਾਲ ਗੱਲ ਕੀਤੀ। ਜੁੱਲੂ ਟਾਈਗਰ ਨੂੰ ਰਿਪੋਰਟ ਕਰ ਰਿਹਾ ਹੈ। ਟਾਈਗਰ, ਤੂੰ ਮੇਰੀ ਆਵਾਜ਼ ਸੁਣ ਰਿਹਾ ਹੈ? ਸਰ, ਮੈਂ ਇੱਕ ਹੋਰ ਮੁਕਾਬਲੇ ਬਾਰੇ ਦੱਸਣਾ ਹੈ। ਬਾਰਡਰ ਦੇ ਲਾਗੇ ਇੱਕ ਖਾੜਕੂ ਦੇ ਮੁਕਾਬਲੇ ਵਿੱਚ ਮਾਰੇ ਜਾਣ ਜਾਂ ਜ਼ਖਮੀ ਹੋਣ ਦਾ ਸ਼ੱਕ ਹੈ। ਹੋ ਸਕਦਾ ਵੀ ਉਹ ਪਾਕਿਸਤਾਨ ਵੱਲ ਪਾਰ ਚਲਾ ਗਿਆ ਹੋਵੇ। ਇੱਕ ਏ ਕੇ ਸੰਤਾਲੀ ਮਿਲੀ ਹੈ ਸਰ। ਪਾਕਿਸਤਾਨ ਵਾਲੇ ਪਾਸਿਓਂ ਖਾੜਕੂਆਂ ਨੇ ਗੋਲੀਆਂ ਚਲਾਈਆਂ ਤੇ ਪਾਕਿਸਤਾਨੀ ਰੇਂਜਰਾਂ ਨੇ ਵੀ ਉਹਨਾਂ ਨੂੰ ਬਚਾਉਣ ਖਾਤਰ ਗੋਲੀਆਂ ਚਲਾਈਆਂ। ਜਿੱਥੋਂ ਤੱਕ ਮੈਨੂੰ ਲੱਗਦਾ ਹੈ ਵੀ ਸਾਡੇ ਬੀ ਐਸ ਐਫ ਵਾਲਿਆਂ ਨੇ ਵੀ ਗੋਲੀ ਚਲਾਈ। ਹੋਰ ਕੋਈ ਵੇਰਵਾ? ਸਰ, ਮੈਂ ਨੌ ਵਜੇ ਰਿਪੋਰਟ ਕਰਾਂਗਾ। ਤੁਸੀਂ ਕਿਰਪਾ ਕਰਕੇ ਆਈ ਜੀ ਸਾਹਿਬ ਨੂੰ ਦੱਸ ਦਿਓ, ਮੇਰੇ ਅਤੇ ਮੇਰੇ ਜਵਾਨਾਂ ਲਈ ਮੈਡਲ ਦੀ ਸਿਫਾਰਿਸ਼ ਕਰ ਦਿਓ। ਹਰਕੀਰਤ ਬੜਾ ਖੁਸ਼ ਨਜ਼ਰ ਆ ਰਿਹਾ ਸੀ। ਠੀਕ ਹੈ, ਆਪਾਂ ਭਲਕੇ ਗੱਲ ਕਰਾਂਗੇ। ਟਾਈਗਰ ਨੇ ਆਪਣਾ ਸੈੱਟ ਬੰਦ ਕਰ ਦਿੱਤਾ। ਜਦੋਂ ਮਰੂਤੀ ਜਿਪਸੀ ਅਤੇ ਗੱਡੀਆਂ ਦਾ ਦੂਜਾ ਕਾਫਲਾ ਵਾਪਸ ਜਾ ਰਿਹਾ ਸੀ, ਲਾਗਲੇ ਪਿੰਡਾਂ ਦੇ ਗੁਰਦੁਆਰਿਆਂ ਦੇ ਲਾਊਡ ਸਪੀਕਰਾਂ ਤੋਂ gurbani ਦਾ ਰਾਗ ਮਲ੍ਹਾਰ ਵਾਲਾ ਇਹ ਸ਼ਬਦ ਸੁਣਾਈ ਦੇ ਰਿਹਾ ਸੀ, ਜਿਸ ਵਿੱਚ ਅਕਾਲ ਪੁਰਖ ਦੀ ਉਸਤਤ ਕੀਤੀ ਗਈ ਸੀ। ਸੋ ਦੋਸਤੋ, ਇਹ ਸੀਗਾ ਇਸ ਕਹਾਣੀ ਦਾ ਪਹਿਲਾ ਭਾਗ, ਜਿਹਦੇ ਵਿੱਚ ਸੁਰਜੀਤ ਦਾ ਮੁਕਾਬਲਾ ਬਣਾਇਆ ਪੁਲਿਸ ਵਾਲਿਆਂ ਨੇ। ਉਸ ਤੋਂ ਬਾਅਦ ਸੁਰਜੀਤ ਨਾਲ ਕੀ ਹੁੰਦਾ ਹੈ, ਉਹ ਕੱਲ੍ਹ ਦੇ ਭਾਗ ਵਿੱਚ ਤੁਹਾਨੂੰ ਦੱਸਾਂਗੇ। ਬਹੁਤ ਹੀ ਦਿਲਚਸਪ ਕਹਾਣੀ ਹੈ ਦੋਸਤੋ ਇਹ, ਇਹਦੇ ਬਹੁਤ ਸਾਰੇ ਭਾਗ ਬਣਨਗੇ। ਸੋ ਹੁਣ ਦਿਓ ਇਜਾਜ਼ਤ, ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ ਜੀ।